ਸਹੇਲੀ ਨੂੰ ਮਿਲਣ ਦਾ ਬਹਾਨਾ ਬਣਾ ਕੇ ਕਰੋ ਨਿਕਲੀ ਸੀ ਤੇ ਜਦ ਪਤੀ ਨੂੰ ਸ਼ੱਕ ਹੁੰਦਾ ਹੈ ਤਾਂ ਇਸ ਦਾ ਪਿੱਛਾ ਕੀਤਾ ਗਿਆ ਤਾਂ ਹੋਟਲ ਦੇ ਵਿੱਚ ਪਤਨੀ ਨੂੰ ਕਿਸੇ ਹੋਰ ਦੇ ਨਾਲ ਵੇਖਿਆ ਗਿਆ ਤਾਂ ਪਤੀ ਵੀ ਹੈਰਾਨ ਹੋ ਗਿਆ ਕਰੋ ਸਹੇਲੀ ਨੂੰ ਮਿਲਣ ਦਾ ਕੇ ਇਜਰਾਨੀ ਨਿਕਲਦੀ ਹੈ ਤੇ ਪਤੀ ਨੂੰ ਜਦ ਸ਼ੱਕ ਹੁੰਦਾ ਹੈ ਤਾਂ ਇਸ ਦਾ ਪਿੱਛਾ ਕੀਤਾ ਗਿਆ ਤਾਂ ਹੋਟਲ ਦੇ ਵਿੱਚ ਉਹ ਫਿਰ ਪਤਨੀ ਵੇਖੋ ਕਿਨਾਂ ਹਾਲਾਤਾਂ ਦੇ ਵਿੱਚ ਤੇ ਕਿਨਾਂ ਦੇ ਨਾਲ ਫੜੀ ਗਈ ਹੈ ਜਿਸ ਤੋਂ ਬਾਅਦ ਹਾਈ ਵੋਲਟੇਜ ਡਰਾਮਾ ਹੋ ਗਿਆ ਪਤੀ ਦੇ ਵੱਲੋਂ ਜਮ ਕੇ ਇਸ ਦਿਨ ਬਹਿਸਬਾਜ਼ੀ ਵੀ ਕੀਤੀ ਗਈ ਹੈ ਫ੍ਰੈਂਡ ਮੇਰੀ ਕੀ ਹੋਇਆ अरे फ्रेंड फ्रेंड है मेरी बोलती है तो लड़की नहीं लग रही है क्या हो गया आपको तो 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 क्या हो क्या गया आपको फ्रेंड है मेरी क्या तो... बिल्कुल तो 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 बोलो फ्रेंड है मेरी सकल तो तो दिखाऊंगा कैसे शकल दिखा सकती है वो लड़की को इतना गुड़बा पहन जाये मैं अपने ऐसी टच नहीं कर सकती समझ रहता हूँ टू वैसे दूसरे मजब ऐसी ठीक है बिलकुल समझ रहे होगा आप ना यहाँ पैसे दो लोग चल रहे है क्या चल रहा है सगल दिखाना अच्छा एक कौन लड़की है ਤਰੇ ਪੁੱਛ ਰਿਹਾ ਕੋਣ ਲੜਤੀ ਹੈ ਸਹੇਲੀ ਨੂੰ ਮਿਲਣ ਦਾ ਬਹਾਨਾ ਬਣਾ ਕੇ ਕਰੋ ਨਿਕਲੀ ਸੀ ਤੇ ਜਦ ਪਤੀ ਨੂੰ ਸ਼ੱਕ ਹੁੰਦਾ ਹੈ ਤਾਂ ਇਸ ਦਾ ਪਿੱਛਾ ਕੀਤਾ ਗਿਆ ਤਾਂ ਹੋਟਲ ਦੇ ਵਿੱਚ ਪਤਨੀ ਨੂੰ ਕਿਸੇ ਹੋਰ ਦੇ ਨਾਲ ਵੇਖਿਆ ਗਿਆ ਤਾਂ ਪਤੀ ਵੀ ਹੈਰਾਨ ਹੋ ਗਿਆ ਕਰੋ ਸਹੇਲੀ ਨੂੰ ਮਿਲਣ ਦਾ ਕੇ ਇਹ ਜਰਾਨੀ ਨਿਕਲਦੀ ਹੈ ਤੇ ਪਤੀ ਨੂੰ ਜਦ ਸ਼ੱਕ ਹੁੰਦਾ ਹੈ ਤਾਂ ਇਸ ਦਾ ਪਿੱਛਾ ਕੀਤਾ ਗਿਆ ਤਾਂ ਹੋਟਲ ਦੇ ਵਿੱਚ ਉਹ ਫਿਰ ਪਤਨੀ ਵਖੋ ਕਿਹਨਾ ਹਾਲਾਤਾਂ ਦੇ ਵਿੱਚ ਤੇ ਕਿਹਨਾਂ ਦੇ ਨਾਲ ਫੜੀ ਗਈ ਹੈ ਉਸ ਤੋਂ ਬਾਅਦ ਹਾਈ ਵੋਲਟੇਜ ਡਰਾਮਾ ਹੋ ਗਿਆ ਪਤੀ ਦੇ ਵੱਲੋਂ ਜਮ ਕੇ ਇਸ आप बहसबाजी भी की गई है फ्रेंड मेरी क्या हुआ फ्रेंड फ्रेंड है मेरी बोल क्या हो क्या गया आपको फ्रेंड है कैसे शकल दिखा सकती है वो तो लड़के को तो मैं अपना ऐसी टच नहीं कर सकती समझ रहे टच मत कर दूसरे मजहब ऐसी ठीक है बिल्कुल समझ रहे होगा अपना यहाँ बोलो क्या चल रहा है क्या चल रहा है ਫਸਾ ਲਿਖਣਾ ਅੱਛਾ ਇੱਕ ਕੋ ਲੜਕੀ ਹੈ ਤੇ ਪੁੱਛ ਰਿਹਾ ਕੋ ਲੜਕੀ ਹੈ ਸਹੇਲੀ ਨੂੰ ਮਿਲਣ ਦਾ ਬਹਾਨਾ ਬਣਾ ਕੇ ਕਰੋ ਨਿਕਲੀ ਸੀ ਤੇ ਜਦ ਪਤੀ ਨੂੰ ਸ਼ੱਕ ਹੁੰਦਾ ਹੈ ਤਾਂ ਇਸ ਦਾ ਪਿੱਛਾ ਕੀਤਾ ਗਿਆ ਤਾਂ ਹੋਟਲ ਦੇ ਵਿੱਚ ਪਤਨੀ ਨੂੰ ਕਿਸੇ ਹੋਰ ਦੇ ਨਾਲ ਵੇਖਿਆ ਗਿਆ ਤਾਂ ਪਤੀ ਵੀ ਹੈਰਾਨ ਹੋ ਗਿਆ ਕਰੋ ਸਹੇਲੀ ਨੂੰ ਮਿਲਣ ਦਾ ਕੇ ਇਹ ਜਰਾਨੀ ਨਿਕਲਦੀ ਹੈ ਤੇ ਪਤੀ ਨੂੰ ਜਦ ਸ਼ੱਕ ਹੁੰਦਾ ਹੈ ਤਾਂ ਇਸ ਦਾ ਪਿੱਛਾ ਕੀਤਾ ਗਿਆ ਤਾਂ ਹੋਟਲ ਦੇ ਵਿੱਚ ਉਹ ਫਿਰ ਪਤਨੀ ਵਖੋ ਕਿਹਨਾ ਹਾਲਾਤਾਂ ਦੇ ਵਿੱਚ ਤੇ ਕਿਹਨਾ ਦੇ ਨਾਲ ਫੜੀ ਗਈ ਹੈ ਉਸ ਤੋਂ ਬਾਅਦ ਹਾਈ ਵੋਲਟੇਜ ਡਰਾਮਾ ਹੋ ਗਿਆ ਪਤੀ ਦੇ ਵੱਲੋਂ ਜਮ ਕੇ ਇਸ ਦਿਨਾਂ ਬਹਿਸਬਾਜ਼ੀ ਵੀ ਕੀਤੀ ਗਈ ਹੈ ਫ੍ਰੈਂਡ ਮੇਰੀ ਕੀ ਹੋਇਆ अरे फ्रेंड है मेरी बोलती है बोल। तो लड़की नहीं दिख रही है क्या हो गया आपको? तो है क्या हो क्या गया आपको फ्रेंड है मेरी बदतमी से क्या बिल्कुल बोलो फ्रेंड है मेरी सकल दिखाऊँ मतलब कैसे शकल दिखा सकती है वो लड़की को इतना गुड़का पहन चाहिए मैं अपने ऐसी टच नहीं कर सकती समझ लेको टच मत करो वैसे दूसरे मजहब ऐसी बिल्कुल समझ रहे होगा आप ना यहाँ पे ऐसे क्या चल रहा है क्या चल रहा है शकल दिखाना अच्छा इतना लड़की है ਤਰੇ ਪੁੱਛ ਰਿਹਾ ਕੋਣ ਲੜਤੀ ਹੈ ਸਹੇਲੀ ਨੂੰ ਮਿਲਣ ਦਾ ਬਹਾਨਾ ਬਣਾ ਕੇ ਕਰੋ ਨਿਕਲੀ ਸੀ ਤੇ ਜਦ ਪਤੀ ਨੂੰ ਸ਼ੱਕ ਹੁੰਦਾ ਹੈ ਤਾਂ ਇਸ ਦਾ ਪਿੱਛਾ ਕੀਤਾ ਗਿਆ ਤਾਂ ਹੋਟਲ ਦੇ ਵਿੱਚ ਪਤਨੀ ਨੂੰ ਕਿਸੇ ਹੋਰ ਦੇ ਨਾਲ ਵੇਖਿਆ ਗਿਆ ਤਾਂ ਪਤੀ ਵੀ ਹੈਰਾਨ ਹੋ ਗਿਆ ਕਰੋ ਸਹੇਲੀ ਨੂੰ ਮਿਲਣ ਦਾ ਕੇ ਇਹ ਜਰਾਨੀ ਨਿਕਲਦੀ ਹੈ ਤੇ ਪਤੀ ਨੂੰ ਜਦ ਸ਼ੱਕ ਹੁੰਦਾ ਹੈ ਤਾਂ ਇਸ ਦਾ ਪਿੱਛਾ ਕੀਤਾ ਗਿਆ ਤਾਂ ਹੋਟਲ ਦੇ ਵਿੱਚ ਉਹ ਫਿਰ ਪਤਨੀ ਵਖੋ ਕਿਹਨਾ ਹਾਲਾਤਾਂ ਦੇ ਵਿੱਚ ਤੇ ਕਿਹਨਾਂ ਦੇ ਨਾਲ ਫੜੀ ਗਈ ਹੈ ਉਸ ਤੋਂ ਬਾਅਦ ਹਾਈ ਵੋਲਟੇਜ ਡਰਾਮਾ ਹੋ ਗਿਆ ਪਤੀ ਦੇ ਵੱਲੋਂ ਜਮ ਕੇ ਇਸ आप बहसबाजी भी की गई है फ्रेंड मेरी क्या हुआ फ्रेंड है कैसे शकल दिखा सकती है वो लड़के को इतना गुर्खा पहन जाइए मैं अपने ऐसी टच नहीं कर सकती समझ रहे टच मत कर दूसरे मजब ऐसी ठीक है बिल्कुल समझ रहे होगा अपना यहाँ पैसे क्या चल रहा है क्या चल रहा है ਸਭਾ ਲਿਖਣਾ ਅੱਛਾ ਇੱਕੋ ਲੜਕੀ ਹੈ ਦੇ ਤਰੇ ਪੁੱਛ ਰਿਹਾ ਕੌਣ ਲੜਕੀ ਹੈ ਸਹੇਲੀ ਨੂੰ ਮਿਲਣ ਦਾ ਬਹਾਨਾ ਬਣਾ ਕੇ ਕਰੋ ਨਿਕਲੀ ਸੀ ਤੇ ਜਦ ਪਤੀ ਨੂੰ ਸ਼ੱਕ ਹੁੰਦਾ ਹੈ ਤਾਂ ਇਸ ਦਾ ਪਿੱਛਾ ਕੀਤਾ ਗਿਆ ਤਾਂ ਹੋਟਲ ਦੇ ਵਿੱਚ ਪਤਨੀ ਨੂੰ ਕਿਸੇ ਹੋਰ ਦੇ ਨਾਲ ਵੇਖਿਆ ਗਿਆ ਤਾਂ ਪਤੀ ਵੀ ਹੈਰਾਨ ਹੋ ਗਿਆ ਕਰੋ ਸਹੇਲੀ ਨੂੰ ਮਿਲਣ ਦਾ ਕੇ ਇਹ ਜਰਾਨੀ ਨਿਕਲਦੀ ਹੈ ਤੇ ਪਤੀ ਨੂੰ ਜਦ ਸ਼ੱਕ ਹੁੰਦਾ ਹੈ ਤਾਂ ਇਸ ਦਾ ਪਿੱਛਾ ਕੀਤਾ ਗਿਆ ਤਾਂ ਹੋਟਲ ਦੇ ਵਿੱਚ ਉਹ ਫਿਰ ਪਤਨੀ ਵਖੋ ਕਿਹਨਾ ਹਾਲਾਤਾਂ ਦੇ ਵਿੱਚ ਤੇ ਕਿਹਨਾਂ ਦੇ ਨਾਲ ਫੜੀ ਗਈ ਹੈ ਉਸ ਤੋਂ ਬਾਅਦ ਹਾਈ ਵੋਲਟੇਜ ਡਰਾਮਾ ਹੋ ਗਿਆ ਪਤੀ ਦੇ ਵੱਲੋਂ ਜਮ ਕੇ ਇਸ ਦਿਨਾਂ ਬਹਿਸਬਾਜ਼ੀ ਵੀ ਕੀਤੀ ਗਈ ਹੈ ਫ੍ਰੈਂਡ ਮੇਰੀ ਕੀ ਹੋਇਆ अरे फ्रेंड है फ्रेंड है मेरी बोलती है लड़की नहीं लग रही है क्या हो गया आपको तो क्या हो क्या हो गया आपको है मेरी। तो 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 बोलो फ्रेंड है सकल दिखाओ मुझे कैसे शकल दिखा सकती है वो लड़की को इतना गुड़बा पहन चाहिए मैं अपने ऐसी टच नहीं कर सकती समझ रहो टू ऐसी दूसरे मजहब ऐसी बिल्कुल समझ रहे होगा अपना यहाँ पे ऐसी क्या चल रहा है क्या चल रहा है सकल दिखाना अच्छा एक कौन लड़की है अरे ਤਰੇ ਪੁੱਛ ਰਿਹਾ ਕੋਲ ਲੜਕੀ ਹੈ